ਅੱਜ ਬੜਾ ਖੁਸ਼ੀ ਦਾ ਦਿਨ ਹੈ ਸਾਡੇ ਹਲਕੇ ਦਸੂਹਾ ਦੇ ਵਾਸਤੇ। ਪਿੰਡ ਬਡਾਲੀਆਂ ਤੋਂ ਸਰਦਾਰ ਸ਼੍ਰੀ ਦਲੇਰ ਜੀ ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਨਾਲ ਜੁੜ ਰਹੇ। ਉਹਨਾਂ ਦੇ ਸਮੁੱਚੇ ਸਾਥੀਆਂ ਦਾ, ਸਮੁੱਚੇ ਪਰਿਵਾਰ ਦਾ ਮੈਂ ਆਪਣੇ ਵੱਲੋਂ ਔਰ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਔਰ ਸਾਡੇ ਬਲਾਕ ਦੇ ਪ੍ਰਧਾਨ ਕਰਨੈਲ ਰਾਣਾ ਜੀ ਵੱਲੋਂ ਬਹੁਤ ਬਹੁਤ ਜਿੱਥੇ ਸਵਾਗਤ ਕਰਦਾ, ਉੱਥੇ ਵਧਾਈ ਵੀ ਦਿੰਦਾ ਕਿ ਉਹਨਾਂ ਨੇ ਚੰਗਾ ਫੈਸਲਾ ਚੰਗੇ ਸਮੇਂ ਦੇ ਦੌਰਾਨ ਲਿਆ ਹੈ ਔਰ ਇਹੀ ਉਹਨਾਂ ਨੂੰ ਯਕੀਨ ਵੀ ਦਿਵਾਉਂਦੇ ਆ ਕਿ ਉਹਨਾਂ ਦਾ ਬਣਦਾ ਮਾਣ, ਸਤਿਕਾਰ, ਇੱਜ਼ਤ ਪਾਰਟੀ ਦੇ ਵਿੱਚ ਬਾਕੀ ਵਰਕਰ ਸਾਹਿਬਾਨ ਦੇ ਵਾਂਗੂ ਕੀਤੀ ਜਾਊਗੀ ਔਰ ਜਿਹੜੇ ਵੀ ਉਹਨਾਂ ਦੇ ਕੰਮ ਹੋਣਗੇ, ਉਹ ਆਪਾਂ ਸਾਰੇ ਜਣੇ ਕਰਨ ਦੀ ਕੋਸ਼ਿਸ਼ ਕਰਾਂਗੇ। ਪਿੰਡ ਦੀ ਡਿਵੈਲਪਮੈਂਟ ਦੇ ਕੰਮ, ਇਲਾਕੇ ਦੇ ਡਿਵੈਲਪਮੈਂਟ ਦੇ ਕੰਮ ਜਿਹੜੇ ਹੋਣਗੇ, ਉਹ ਇਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਅੱਜ ਸਾਡੀ ਆਮ ਆਦਮੀ ਪਾਰਟੀ ਦੀ, ਸਾਡੀ ਹਾਜੀਪੁਰ ਦੇ ਬਲਾਕ ਦੀ ਸਾਰੀ ਜਿਹੜੀ ਟੀਮ ਹੈ, ਉਹ ਪਹੁੰਚੀ ਹੈ। ਸਾਡੇ ਇਸ ਪਿੰਡ ਦੇ ਸਰਪੰਚ ਸਾਹਿਬ ਔਰ ਬਾਕੀ ਸਾਡੇ ਸਾਰੇ ਸਾਥੀ ਵੀ ਇੱਥੇ ਪਹੁੰਚੇ ਆ। ਸਾਰਿਆਂ ਦਾ ਜਿੱਥੇ ਸਵਾਗਤ ਵੀ ਕਰਦੇ ਹਾਂ, ਉੱਥੇ ਇਹਨਾਂ ਦੇ ਪਰਿਵਾਰ ਦਾ ਪਾਰਟੀ 'ਚ ਸ਼ਾਮਲ ਹੋਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਅੱਜ ਆਮ ਆਦਮੀ ਪਾਰਟੀ ਦੀ ਵਾਧਾ ਹੋਇਆ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹਾਂਜੀ, ਇਹ ਮੇਰੇ ਭੂਆ ਜੀ ਦਾ ਘਰ ਹੈਗਾ ਆ ਤੇ ਅਸੀਂ ਦੋ ਹਜ਼ਾਰ ਇੱਕੀ ਵਿੱਚ ਐਮ- ਆਮ ਆਦਮੀ ਪਾਰਟੀ ਲਈ ਇਲੈਕਸ਼ਨ ਲੜਿਆ ਸੀਗਾ ਤੇ ਅਸੀਂ ਐਜ਼ ਆ ਸੰਘਰਸ਼ਕਾਰੀ ਹੋਏ ਆ, ਠੀਕ ਹੈ ਜੀ। ਤੇ ਅਸੀਂ ਇਸ ਪਰਿਵਾਰ ਨੂੰ ਅੱਜ ਬਹੁਤ ਬਹੁਤ ਕੰਗ੍ਰੈਟਸ ਕਰਦੇ ਹਾਂ ਕਿ ਇਹਨਾਂ ਨੇ ਪਾਰਟੀ ਦੀਆਂ ਜੋ ਮੌਜੂਦਾ ਸਥਿਤੀਆਂ ਨੇ, ਉਹਨਾਂ ਨੂੰ ਦੇਖਦੇ ਹੋਏ ਕਿ ਪਾਰਟੀ ਅੱਛੇ ਕੰਮ ਕਰ ਰਹੀ ਹੈ ਔਰ ਗਾਂਹ ਵੀ ਕਰੇਗੀ ਔਰ ਵਚਨਬੱਧ ਹੈ ਇਸ ਚੀਜ਼ ਦੇ ਲਈ। ਤੇ ਸੋ ਸਾਡੇ ਰਿਲੇਟਿਵ ਵੀ ਸਾਡੇ ਨਾਲ ਨੇ, ਪਹਿਲਾਂ ਵੀ ਨਾਲ ਸੀਗੇ ਤੇ ਹੁਣ ਗਾਂਹ ਵੀ ਅੱਗੇ ਬਹੁਤ ਸਹਿਯੋਗ ਕਰਨਗੇ। Thank you so much.
ਲੱਗਦਾ ਨਹੀਂ ਕਰਮਵੀਰ ਘੁੰਮਣ ਵੱਲੋਂ ਇਹ ਵਧੀਆ ਕੰਮ ਕੀਤਾ ਜਾ ਰਿਹਾ ਵੱਖ-ਵੱਖ ਪਿੰਡਾਂ ਵਿੱਚ, ਭਾਵੇਂ ਉਹ ਕਾਂਗਰਸ ਦੇ?
ਹਾਂਜੀ ਸਰ, ਬਹੁਤ ਸਤਿਕਾਰਯੋਗ ਜੀ ਸਰ। ਹਾਂਜੀ, ਜੋ ਦੇਖੋ, ਅੱਜ ਕੱਲ੍ਹ ਸਭ ਦੇ ਹੱਥ ਦੇ ਵਿੱਚ ਮੋਬਾਈਲ ਹੈਗਾ ਆ ਤੇ ਸਭ ਦੇਖਦੇ ਪਏ ਆ, ਡੇਲੀ ਅਪਡੇਟਸ ਆਉਂਦੀਆਂ ਨੇ ਤੇ ਸਰ ਬਹੁਤ ਅੱਛੇ ਨੇ, ਬਹੁਤ ਨਾਈਸ ਕੰਮ ਕਰਦੇ ਨੇ, ਹਨਾ। ਤੇ ਸੋ ਸਾਰੀ ਟੀਮ, ਸਾਰੇ, ਮਾਨ ਸਰਕਾਰ ਜਿੰਦਾਬਾਦ।
ਰਾਣਾ ਜੀ, ਅੱਜ ਤੁਹਾਡੀ ਪ੍ਰਧਾਨਗੀ ਹੇਠ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਾਧਾ ਹੋਇਆ ਹੈ ਔਰ ਇਹ ਸ਼ਾਮਲ ਹੋਏ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਹੈ ਜੀ, ਸਾਡੀ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਹੈ। ਸਾਡਾ ਬੂਥ ਇਹ ਕਮਜ਼ੋਰ ਸੀਗਾ, ਇਸ ਲਈ ਇਹ ਪਰਿਵਾਰ ਵੱਡਾ ਹੈ ਤੇ ਇਸ ਲਈ ਇਹਨਾਂ ਨੂੰ ਅਸੀਂ, ਸਾਡੇ ਕੋਲ ਇਹ ਆਈ ਸੀ ਕਿ ਆਪਾਂ ਇਹ ਪਾਰਟੀ ਜੁਆਇਨ ਕਰਨੀ ਹੈ ਤੇ ਆਪਾਂ ਕਹਿੰਦੇ welcome ਹੈ ਔਰ ਇਹ ਸਾਡੇ ਜੁਆਇਨ ਅੱਜ ਹੋਏ ਹੈ।
ਇਹ ਅਹ, ਆਪਣੇ ਵਿਧਾਇਕ ਕਰਮਵੀਰ ਸਿੰਘ ਦੇ ਘੁੰਮ ਕੰਮਾਂ ਨੂੰ ਦੇਖ ਕੇ ਲੋਕ, ਕਾਫੀ ਲੋਕ, ਭਾਵੇਂ ਕਾਂਗਰਸ ਦੇ ਭਾਵੇਂ ਬੀਜੇਪੀ ਦੇ ਆ, ਉਹ ਆਮ ਆਦਮੀ ਪਾਰਟੀ ਦੇ ਸ਼ਾਮਲ ਹੋ ਰਹੇ। ਕੀ ਲੱਗਦਾ ਇਹ ਉਹਨਾਂ ਪਾਰਟੀ ਤੋਂ ਪਰੇਸ਼ਾਨ ਹੋ ਚੁੱਕੇ ਹਨ?
ਬਿਲਕੁਲ, ਬਿਲਕੁਲ, ਬਿਲਕੁਲ। ਇਹੀ ਅਹ, ਮੇਰਾ ਤਾਂ ਕਹਿਣਾ ਇਹੀ ਹੈ ਕਿ ਉਹ ਉਹਨਾਂ ਪਾਰਟੀ ਤੋਂ ਪਰੇਸ਼ਾਨ ਹੋਇਆ ਕਿ ਉਹਨਾਂ ਨੇ ਪਹਿਲੇ ਧੱਕਾ ਕੀਤਾ ਹੈ ਔਰ ਇਹ ਅੱਜ ਉਹਨਾਂ ਨੇ ਕੰਮ ਦੇਖਿਆ ਐਮਐਲਏ ਸਾਹਿਬ ਦੇ, ਐਮਐਲਏ ਸਾਹਿਬ ਵਧੀਆ ਕੰਮ ਕਰ ਰਹੇ ਆ ਔਰ ਲੋਕੀ ਜੁੜ ਜਾਂਦੇ ਲੋਕ।
ਕਿਉਂਕਿ ਜਿਹੜੇ ਤੁਸੀਂ ਦਲੇਰ ਹੋਣੀ ਜਿਹੜੇ ਆਪਣੇ ਅਹ, ਸ਼ਾਮਲ ਕਰਾਏ, ਕਿਉਂਕਿ ਸ਼ੁਰੂ ਤੋਂ ਇਹ ਬੀਜੇਪੀ ਨੂੰ ਵੋਟਾਂ ਪਾਉਂਦੇ ਰਹੇ ਆ।
ਬਿਲਕੁਲ, ਬਿਲਕੁਲ। ਇਹ ਬੁੱਧੀਸ਼ਾਲੀ ਜੀ ਪ੍ਰਧਾਨ ਸੀਗੇ ਇਹ। ਅਸੀਂ ਅਸੀਂ ਬਣਾਇਆ ਸੀ ਪ੍ਰਧਾਨ ਵੀ ਬੀਜੇਪੀ, ਮੈਂ ਵੀ ਬੀਜੇਪੀ ਸੀ ਪਹਿਲੇ। ਅਹ ਚਲੋ ਪਾਰਟੀਆਂ ਆਉਂਦੀਆਂ ਨੇ, ਆਪਾਂ ਕੰਮ ਦੇਖਣਾ, ਇਲਾਕੇ ਦੇ ਕੰਮ ਕਰਨੇ ਆਪਾਂ। ਸਾਨੂੰ ਕੰਮ ਨਾਲ ਮਤਲਬ, ਸਾਨੂੰ ਪਾਰਟੀ ਨਾਲ ਮਤਲਬ ਨਹੀਂ ਹੈ। ਆਪਾਂ ਕੰਮ ਕਰੇ ਇਲਾਕੇ ਦੇ, ਵਧੀਆ ਕੰਮ ਕਰਾਂਗੇ ਆਪਾਂ, ਵਧੀਆ ਨਾਮ ਜਾਊਗਾ। ਹਰ ਇੱਕ ਜਿਸ ਪਾਰਟੀ ਦਾ ਕੰਮ ਕਰੇ, ਉਹ ਵਧੀਆ ਕੰਮ ਕਰਾਂਗੇ, ਉਹ ਉਸ ਪਾਰਟੀ ਦਾ ਵਧੀਆ ਨਾਮ ਜਾਏਗਾ।